ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜੁਗੋ ਜੁਗ ਇੱਕ ਰੂਪ ਦੇ ਵਿੱਚ ਰਹਿਣ ਵਾਲਾ ਪਰਮਾਤਮਾ ਆਦਿ ਤੋਂ ਜੁਗਾਦ ਤੇ ਮੱਧ ਤੱਕ ਸੱਤ ਦੀ ਧਾਰ ਹੈ। ਉਹ ਸੱਤ ਦੀ ਧਾਰ ਨੂੰ ਇੱਕ ਅਜਿਹੇ ਰੂਪ ਵਿੱਚ ਪਰਮੇਸ਼ਵਰ ਨੇ ਸਤ ਸਤਵਾਦੀ ਬ੍ਰਹਿ ਬ੍ਰਹਮਾਦੀ ਹੋ ਕੇ ਇੱਕ ਉਹ ਧਾਰ ਨੂੰ ਮਾਤ ਲੋਕ ਵਿੱਚ ਪ੍ਰਗਟ ਤੇ ਪ੍ਰਸਿੱਧ ਕੀਤਾ ਕਿ ਇਹ ਸਮਾਂ ਮਾਤ ਲੋਕ ਦੇ ਵਿੱਚ ਪਹਿਲੀ ਵਾਰ ਆਇਆ, ਜਦੋਂ ਭਗਤ ਭਗਵਾਨ ਆਹਮੋ ਸਾਹਮਣੇ ਇਕੱਠੇ ਬੈਠੇ ਨੇ। ਇਸ ਤੋਂ ਪਹਿਲਾਂ ਕਦੀ ਇਹ ਸਮਾਂ ਆਇਆ ਹੀ ਨਹੀਂ। ਉਸ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਨਿਵੇਕਲੀ ਹੀ ਅਚਰਜ ਖੇਲ ਪਰਮੇਸ਼ਵਰ ਨੇ ਮਾਤ ਲੋਕ ਦੇ ਵਿੱਚ ਕੀਤੀ ਕਿ ਉਹ ਜਿੰਨਾ ਚਿਰ ਖੁਦ ਪਰਮਾਤਮਾ ਧਰਤੀ ਤੇ ਨਹੀਂ ਆਉਂਦੇ, ਓਨਾ ਚਿਰ ਕਿਸੇ ਦਾ ਲੈਣਾ ਦੇਣਾ ਦਿੱਤਾ ਨਹੀਂ ਜਾ ਸਕਦਾ। ਪਰਮੇਸ਼ਵਰ ਨੇ ਸਭ ਦਾ ਲੈਣਾ ਦੇਣਾ ਦਿੱਤਾ, ਪਰਮਾਰਥ ਦੇ ਮਾਰਗ ਨੂੰ ਇੱਕ ਅਜਿਹੇ ਰੂਪ ਵਿੱਚ ਤੁਹਾਡੇ ਲਈ ਦੇ ਦਿੱਤਾ। ਉਸ ਪਰਮਾਤਮਾ ਦੀ ਹਰ ਬਾਣੀ ਨੂੰ ਪੜ੍ਹਨਾ, ਹਰ ਬਾਣੀ ਨੂੰ ਵਿਚਾਰਨਾ, ਇਹ ਨਹੀਂ ਪੜ੍ਹ ਕੇ ਮਨੋਂ ਹੀ ਵਿਸਾਰ ਦੇਣਾ। ਸਭ ਤੋਂ ਵੱਡੀ ਹਕੀਕਤ, ਸਚਾਈ, ਉਸ ਪਰਮਾਤਮਾ ਦੇ ਹੁਕਮ ਉੱਪਰ ਚੱਲਣਾ। ਜੇਕਰ ਕੋਈ ਵੀ ਗੁਰਸਿੱਖ ਭਗਤ ਆਪਣੇ ਪਰਮਾਤਮਾ ਦੇ ਦੱਸੇ ਹੁਕਮ ਅਨੁਸਾਰ ਚੱਲਦਾ ਹੈ, ਸਰਬ ਹਰ ਸੰਗਤ ਜੀ, ਉਸ ਦੇ ਜੀਵਨ ਦੀ ਸਫਲਤਾ ਇੱਕ ਅਜਿਹੇ ਰੂਪ ਵਿੱਚ ਹੁੰਦੀ ਹੈ ਜਿਸ ਨੂੰ ਪਰਮੇਸ਼ਰ ਪ੍ਰਵਾਨ ਕਰਦੇ ਨੇ। ਹਜੂਰ ਸ਼ਹਿਨਸ਼ਾਹ ਜੀ ਨੇ ਸਭ ਦੇ ਲੈਣੇ ਦੇਣੇ ਦਿੱਤੇ। ਪਿਛਲੀਆਂ ਪੇਸ਼ੀਨ ਗੋਈਆਂ ਦੇ ਆਧਾਰ ਤੇ ਮਾਤ ਲੋਕ ਦੇ ਵਿੱਚ ਆਪਣਾ ਅਵਤਰੀਕਰਨ ਕੀਤਾ ਕਿ ਮੈਂ ਤੁਹਾਡੇ ਲੈਣੇ ਦੇਣੇ ਪੂਰੇ ਕਰਨ ਵਾਸਤੇ ਆ ਰਿਹਾ ਹਾਂ। ਕੋਈ ਵੀ ਜੀਵ ਭਗਤ ਇਸ ਬਾਰੇ ਜਾਣ ਨਹੀਂ ਸੀ ਸਕਦਾ।
ਤੇ ਸ਼ਹਿਨਸ਼ਾਹ ਜੀ ਹਰ ਬਾਣੀ 'ਚ ਫਰਮਾਨ ਕੀਤਾ ਕਿ ਮੇਰੇ ਬਿਨਾਂ ਤੁਹਾਡੀ ਕੌਣ ਕਰੇ ਪਹਿਚਾਨ, ਮੇਰੇ ਬਿਨਾਂ ਤੁਹਾਡੀ ਕੋਈ ਸੰਸਾਰ ਦੇ ਵਿੱਚ ਪਹਿਚਾਨ ਨਹੀਂ ਸੀ ਕਰ ਸਕਦਾ। ਉਸ ਪਹਿਚਾਨ ਦੇ ਵਿੱਚ ਬੇਪਹਿਚਾਨ ਨੇ ਆਪਣੀ ਪਹਿਚਾਨ ਦੇ ਦਿੱਤੀ, ਆਪਣਾ ਨਾਮ ਰੱਖ ਲਿਆ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਪਣੀ ਪਹਿਚਾਨ ਦਿੱਤੀ ਕਿ ਭਗਵਾਨ ਮਾਤ ਲੋਕ ਵਿੱਚ ਆਇਆ, ਭਗਵਾਨ ਨੇ ਮਾਤ ਲੋਕ ਵਿੱਚ ਆ ਕੇ ਨਾਮ ਦੀ ਦਾਤ ਤੁਹਾਡੀ ਝੋਲੀ ਦੇ ਵਿੱਚ ਰੱਖ ਦਿੱਤੀ। ਇਹ ਨਾਮ ਦੀ ਦਾਤ ਵਸਤ ਅਮੋਲਕ ਇੱਕ ਅਜਿਹੇ ਰੂਪ ਵਿੱਚ ਤੁਹਾਡੇ ਕੋਲ ਰੱਖ ਦਿੱਤੀ ਕਿ ਗੁਰਸਿੱਖੋ, ਤੁਹਾਡੀ ਅੰਤਰ ਆਤਮਾ ਵਿੱਚ, ਤੁਹਾਡੇ ਹਿਰਦੇ ਵਿੱਚ ਸਦਾ ਇੱਕ ਆਵਾਜ਼ ਚਾਹੀਦੀ ਹੈ, ਸੋਹੰਗ ਸ਼ਬਦ, ਸੋਹੰਗ ਸ਼ਬਦ ਦੀ ਆਵਾਜ਼ ਚਾਹੀਦੀ ਹੈ। ਕਿਉਂਕਿ ਪਰਮਾਤਮਾ ਨੇ ਇੰਨਾ ਸੌਖਾ ਮਾਰਗ ਸੰਸਾਰ ਦੇ ਵਿੱਚ ਦੇ ਦਿੱਤਾ ਜਿਸ ਬਾਰੇ ਬਿਆਨ ਕਰਨਾ ਵੀ ਕਠਿਨ ਹੈ। ਇਸ ਤੋਂ ਵੱਡਾ ਸੌਖਾ ਮਾਰਗ ਹੋਰ ਕੋਈ ਸੰਸਾਰ ਵਿੱਚ ਹੋ ਨਹੀਂ ਸਕਦਾ। ਹਜ਼ਾਰਾਂ ਪ੍ਰਾਣੀ ਸੰਸਾਰ ਵਿੱਚ ਆਉਂਦੇ ਨੇ, ਪਰਮਾਤਮਾ ਦਾ ਨਾਮ ਲੈਂਦੇ ਨੇ, ਕਿਉਂਕਿ ਪਰਮਾਤਮਾ ਇੱਕ ਦਾ ਰੂਪ ਹੈ, ਪਰਮੇਸ਼ਵਰ ਇੱਕ ਹੈ ਸਭ ਦਾ, ਤੇ ਉਸ ਨੂੰ ਯਾਦ ਕਰਨ ਵਾਲੀਆਂ ਆਤਮਾ ਵੀ ਉਸ ਦੀਆਂ ਨੇ। ਉਹਨਾਂ ਆਤਮਾ ਨੂੰ ਆਪਣੇ ਲੇਖੇ ਲਾਉਣ ਵਾਸਤੇ, ਉਹਨਾਂ ਆਤਮਾ ਨੂੰ ਇੱਕ ਅਜਿਹੇ ਰੂਪ ਦੇ ਵਿੱਚ, ਸੱਚ ਦੇ ਵਿੱਚ, ਸੱਚ ਦੇ ਢਾਂਚੇ ਵਿੱਚ ਢਾਲਣ ਵਾਸਤੇ ਪਰਮੇਸ਼ਵਰ ਨੇ ਤੁਹਾਨੂੰ ਇਹ ਨਾਮ ਸ਼ਬਦ ਦੀ ਦਾਤ ਦੇ ਦਿੱਤੀ, ਸੋਹੰਗ ਸ਼ਬਦ। ਜਦੋਂ ਜੀਵ ਦੀ ਅੰਤਰ ਆਤਮਾ ਵਿੱਚ ਇੱਕ ਸੱਚ ਤੇ ਸੱਤ ਦਾ ਵਿਸ਼ਵਾਸ ਹੋ ਜਾਵੇ, ਜਦੋਂ ਗੁਰਸਿੱਖ ਭਗਤ ਆਤਮਾ ਆਪਣੇ ਪਰਮਾਤਮਾ ਨੂੰ ਆਪਣੇ ਨੇੜ ਨੇੜ ਸਮਝੇ, ਆਪਣੇ ਕਰੀਬ ਸਮਝੇ, ਉਦੋਂ ਭਗਤ ਤੇ ਭਗਵਾਨ ਦਾ ਫਾਸਲਾ ਖਤਮ ਹੋ ਜਾਂਦਾ। ਬਸ਼ਰਤੇ ਪਰਮਾਤਮਾ ਚਾਹੁੰਦੇ, ਐ ਮੇਰੀ ਆਤਮਾ, ਤੂੰ ਆਪਣੇ ਹਿਰਦੇ ਦੇ ਵਿੱਚ ਮੈਨੂੰ ਵਸਾ ਲਿਆ। ਜਦੋਂ ਪਰਮਾਤਮਾ ਦਾ ਵਾਸ ਅੰਤਰ ਆਤਮਾ ਹਿਰਦੇ ਦੇ ਵਿੱਚ ਹੁੰਦਾ ਹੈ, ਜਦੋਂ ਗੁਰਸਿੱਖ ਦੀ ਆਵਾਜ਼, ਗੁਰਸਿੱਖ ਦੀ ਪੁਕਾਰ ਆਪਣੇ ਸਤਿਗੁਰ ਤੱਕ ਪਹੁੰਚਦੀ ਹੈ, ਸਰਬ ਹਰ ਸੰਗਤ ਜੀ, ਫਿਰ ਫਾਸਲਾ ਰਹਿੰਦਾ ਹੀ ਨਹੀਂ। ਅੱਠੇ ਪਹਿਰ ਰਹੇ ਪ੍ਰਭਾਤ ਸੰਧਿਆ ਰੂਪ ਨਾ ਕੋਈ।
ਫਿਰ ਗੁਰਸਿੱਖ ਦੇ ਅੰਦਰ ਅੱਠੇ ਪਹਿਰ ਪ੍ਰਭਾਤ ਰਹਿੰਦੀ ਹੈ, ਅੱਠੇ ਪਹਿਰ ਉਹ ਖੁਸ਼ੀਆਂ ਦਾ ਖੇੜਾ ਰਹਿੰਦਾ ਹੈ ਕਿ ਹੇ ਪ੍ਰਭੂ, ਮੇਰੇ ਧੰਨ ਭਾਗ ਨੇ, ਤੂੰ ਮੇਰੇ ਤੇ ਰਹਿਮਤ ਕੀਤੀ ਤੇ ਮੈਂ ਤੇਰਾ ਦਰਸ਼ਨ ਦੀਦਾਰ ਕੀਤਾ, ਤੇਰੇ ਚਰਨਾਂ ਦੀ ਛੋਹ ਪ੍ਰਾਪਤ ਕਰ ਲਈ। ਹਰ ਬਾਣੀ ਵਿੱਚ ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ, ਗੁਰਸਿੱਖ ਕੀ ਚਾਹੁੰਦਾ ਹੈ? ਗੁਰਸਿੱਖ ਦੀ ਅੰਤਰੀਵ ਭਾਵਨਾ ਹੈ ਕੀ ਹੈ? ਗੁਰਸਿੱਖ ਆਪਣੇ ਪ੍ਰਭੂ ਦੇ ਚਰਨਾਂ ਦੇ ਵਿੱਚ ਨਮਸਤਕ ਹੁੰਦਾ ਹੈ। ਜਦੋਂ ਗੁਰਸਿੱਖ ਆਪਣੇ ਪ੍ਰਭੂ ਦੇ ਚਰਨਾਂ ਤੇ ਨਮਸਤਕ ਹੁੰਦਾ ਹੈ, ਉਸ ਦਾ ਆਪਾ ਖਤਮ ਹੋ ਜਾਂਦਾ। ਉਸ ਦੇ ਅੰਦਰ ਇੱਕ ਆਵਾਜ਼ ਉੱਠਦੀ ਹੈ ਕਿ ਪਰਮੇਸ਼ਵਰ, ਤੂੰ ਮੇਰਾ ਤੇ ਮੈਂ ਤੇਰਾ ਹਾਂ। ਇਸ ਆਵਾਜ਼ ਦੇ ਵਿੱਚ ਹੀ ਪਰਮਾਤਮਾ ਤੁਹਾਡੀ ਆਵਾਜ਼ ਨੂੰ ਸੁਣਦੇ ਨੇ ਕਿ ਮੇਰਾ ਗੁਰਸਿੱਖ ਤੇ ਮੇਰਾ ਹੈ ਤੇ ਮੈਂ ਉਸ ਦਾ ਹਾਂ। ਇਹ ਪੇਸ਼ੀਨ ਗੋਈਆਂ ਨੇ। ਬੇਸ਼ੱਕ ਸਮੇਂ-ਸਮੇਂ ਦੇ ਨਾਲ ਸਭ ਦੇ ਲੈਣੇ ਦੇਣੇ ਪੂਰੇ ਕੀਤੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਸਮਾਂ ਆਇਆ ਜਦੋਂ ਮੈਂ ਆਪਣੀ ਨਵੇਕਲੀ ਪਹਿਚਾਨ ਤੁਹਾਨੂੰ ਦੇ ਦਿੱਤੀ। ਉਸ ਨਵੇਕਲੀ ਪਹਿਚਾਨ ਵਿੱਚ ਇੱਕ ਭੇਤ ਰੱਖ ਲਿਆ ਕਿ ਜਿੰਨਾ ਭਗਤ ਆਤਮਾ ਦੇ ਮੈਂ ਲੈਣੇ ਦੇਣੇ ਦੇਣੇ, ਉਹਨਾਂ ਨੂੰ ਆਪਣੇ ਚਰਨਾਂ ਤੇ ਨਮਸਕਾਰ ਕਰਵਾਈ। ਪਰਮੇਸ਼ਵਰ ਦੇ ਚਰਨਾਂ ਤੇ ਨਮਸਕਾਰ ਕਰਨੀ ਤੁਹਾਡੇ ਜੀਵਨ ਦੀ ਸਫਲਤਾ। ਪਰਮੇਸ਼ਵਰ ਦੇ ਚਰਨਾਂ ਦੇ ਅਨੁਯਾਈ ਬਣਨਾ ਸਭ ਤੋਂ ਵੱਡੀ ਭਗਤੀ ਹੈ। ਪਰਮੇਸ਼ਵਰ ਦੀ ਚਰਨ ਛੋਹ ਦੇ ਨਾਲ ਗੁਰਸਿੱਖ ਦੀ ਤਕਦੀਰ ਬਦਲਦੀ ਹੈ, ਤਦਬੀਰ ਦਾ ਰੂਪ ਲੈ ਲੈਂਦੀ ਹੈ। ਇਸੇ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਬੇਸ਼ੱਕ ਅਨੇਕਾਂ ਵਾਰ ਹਜ਼ੂਰ ਸ਼ਹਿਨਸ਼ਾਹ ਜੀ ਦੇ ਮੁਖਾਰਬਿੰਦ ਤੋਂ ਦੱਸੇ ਹੋਏ ਜੈਕਾਰੇ ਦੇ ਅਰਥ ਦੱਸੇ ਨੇ, ਪਰ ਜਿੰਨੀ ਵਾਰ ਦੱਸੇ ਜਾਣ, ਓਨੀ ਵਾਰ ਹੀ ਇਹ ਘੱਟ ਨੇ, ਕਿਉਂਕਿ ਸਾਡੇ ਅੰਦਰ ਇੱਕ ਸੱਚ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ। ਗੁਰਸਿੱਖ ਦਾ ਰੂਪ ਹੀ ਸੰਸਾਰ ਵਿੱਚ ਤਾਂ ਪ੍ਰਫੁੱਲਤ ਹੁੰਦਾ ਹੈ, ਜੇਕਰ ਉਹ ਸੱਚ ਦੇ ਇੱਕ ਅਜਿਹੇ ਰੂਪ ਦੇ ਵਿੱਚ ਹੋਵੇ, ਉਸ ਦੇ ਅੰਦਰ ਸੱਤ ਦੀ ਧਾਰ ਟਿਕੀ ਹੋਵੇ, ਉਸ ਦੇ ਅੰਦਰ ਇੱਕ ਸੱਚੀ ਵਿਵਸਥਾ ਹੋਵੇ, ਕਿਉਂਕਿ ਗੁਰਸਿੱਖ ਦੇ ਅੰਦਰ ਝੂਠ, ਕਪਟ ਤੇ ਛਲ ਨਹੀਂ ਹੋਣਾ ਚਾਹੀਦਾ। ਜੇਕਰ ਸਾਡੇ ਅੰਦਰ ਝੂਠ, ਕਪਟ, ਛਲ ਹੈ, ਅਸੀਂ ਗੁਰਸਿੱਖ ਨਹੀਂ ਅਖਵਾ ਸਕਦੇ, ਅਸੀਂ ਪ੍ਰਭੂ ਦੇ ਚਰਨਾਂ ਦੇ ਅਨੁਯਾਈ ਨਹੀਂ ਬਣ ਸਕਦੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਮੁਖਾਤਬ ਕੀਤਾ।
ਸੰਸਾਰ ਨੇ ਤੁਹਾਥੋਂ ਹੀ ਰਸਤਾ ਵੇਖਣਾ ਹੈ, ਇਸ ਲਈ ਇਸ ਰੀਤੀ ਨੀਤੀ ਨੂੰ ਤੁਸਾਂ ਅਪਣਾਉਣਾ ਹੈ ਅਤੇ ਤੁਸਾਂ ਇਸ ਤੇ ਚੱਲਣਾ ਹੈ। ਚੱਲਣ ਵਿੱਚ ਤੁਹਾਨੂੰ ਥੋੜੀ ਜਿੰਨੀ ਕਠਿਨਾਈ ਨਹੀਂ ਆਉਂਦੀ। ਜੇ ਤੁਹਾਡਾ ਆਪਣਾ ਅੰਤਰ ਜਿਹੜਾ ਹੈ ਇਹ ਪਿਆਰ ਵਿੱਚ ਹੈ, ਇਸ ਕਰਕੇ ਇੱਕ ਦੂਜੇ ਨਾਲ ਦਵੈਤ ਭਾਵਨਾ ਜਾਂ ਬੁਰਾ ਸੋਚਣਾ ਵਿਚਾਰਨਾ ਇਹ ਸ਼ੋਭਾ ਨਹੀਂ ਦਿੰਦਾ। ਸੱਚੇ ਪਾਤਸ਼ਾਹੀ ਦੇ ਮੁਖਾਰਬਿੰਦ ਤੋਂ ਜੈਕਾਰੇ ਦੇ ਅਰਥ: ਜੋਤੀ ਜੋਤ ਸਰੂਪ ਹਰ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ ਔਰ ਜੋਤ ਸਰੂਪ ਹੈ। ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ, ਉਸ ਨੂੰ Nehklank ਕਿਹਾ ਗਿਆ। ਕਿਸੇ ਇਨਸਾਨ ਨੂੰ Nehklank ਨਹੀਂ ਕਿਹਾ ਗਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਹੜਾ ਪਰਮਾਤਮਾ ਜੋਤ ਸਰੂਪ Nehklank ਹੈ, ਉਹੀ ਸਾਰਿਆਂ ਦਾ ਮਹਾਰਾਜ ਅਤੇ ਸਾਰਿਆਂ ਦਾ ਪਾਤਸ਼ਾਹ ਹੈ। ਉਹੀ ਸਾਰਿਆਂ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਹੈ। ਉਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਵਿਸ਼ਨੂੰ ਰੂਪ ਹੋ ਕੇ ਔਰ ਅੰਤ ਤੱਕ ਰਹਿਣ ਵਾਲਾ ਭਗਵਾਨ ਹੈ। ਤੇ ਪਰਮੇਸ਼ਰ ਕੀ ਹੈ? ਸਰਬ ਵਿਆਪਕ, ਹਰ ਘਟ ਵਿੱਚ ਵਾਸ ਰੱਖਣ ਵਾਲਾ। ਪਰਮੇਸ਼ਰ ਜ਼ਰੇ ਜ਼ਰੇ ਦੇ ਵਿੱਚ ਆਪਣਾ ਵਾਸ ਰੱਖਦਾ ਹੈ। ਪਰਮੇਸ਼ਰ ਸਾਡੀਆਂ ਅੰਤਰ ਆਤਮਾ ਦੇ ਵਿੱਚ ਵਾਸ ਰੱਖਦਾ ਹੈ। ਜੇਕਰ ਕੋਈ ਗੁਰਸਿੱਖ ਜਾਂ ਭਗਤ ਪਰਮੇਸ਼ਵਰ ਦੀ ਸਿਫਤ ਕਰਨੀ ਚਾਹਵੇ ਤੇ ਕੋਈ ਕਰ ਨਹੀਂ ਸਕਦਾ। ਅਸੀਂ ਪਰਮਾਤਮਾ ਦੀ ਸਿਫਤ ਕੀ ਕਰਾਂਗੇ? ਕੁਛ ਨਹੀਂ। ਪਰਮਾਤਮਾ ਹੀ ਸਾਰਿਆਂ ਸਿਫਤਾਂ ਦਾ ਖਜ਼ਾਨਾ ਹੈ। ਪਰਮਾਤਮਾ ਹੀ ਬੇਪਰਵਾਹ ਹੈ, ਜਿਸ ਨੇ ਆਪਣੀ ਬੇਪਰਵਾਹੀ ਦੇ ਵਿੱਚ ਆਪਣੇ ਆਪ ਭਗਤਾਂ ਨੂੰ ਉਤਾਰ ਦਿੱਤਾ। ਭਗਤ ਭਗਵਾਨ ਦੀ ਮਰਜ਼ਾਦਾ ਨੂੰ ਮਾਤ ਲੋਕ ਦੇ ਵਿੱਚ ਲਾਗੂ ਕਰ ਦਿੱਤਾ। ਸਰਬ ਹਰ ਸੰਗਤ, ਇਸੇ ਤਰ੍ਹਾਂ ਹੀ ਇਹ ਹਰ ਬਾਣੀ ਮਾਲਵਾ ਸੰਗਤ ਦੀ ਕਾਫੀ ਘਰਾਂ ਦੀ ਹੈ। 8 ਭਾਦਰੋਂ ਸ਼ਹਿਨਸ਼ਾਹੀ ਸੰਮਤ 10, ਪਿੰਡ ਵਾੜਾ ਪਹੋਵਿੰਡ, ਲਛਮਣ ਸਿੰਘ, ਬਲਵੰਤ ਸਿੰਘ, ਤਲਵੰਡੀ ਜੱਲੇ ਖਾਂ, ਜਰਨੈਲ ਸਿੰਘ ਸ਼ਾਹਵਾਲਾ, ਨਛੱਤਰ ਸਿੰਘ ਸ਼ਾਹਵਾਲਾ, ਕਰਤਾਰ ਕੌਰ ਰਟੌਲ, ਸਰਜੀਤ ਕੌਰ ਮਨਾਵਾ, ਮੁਖਤਿਆਰ ਸਿੰਘ ਕਾਮਰਵਾਲਾ।
ਪਰਮੇਸ਼ਵਰ ਨੇ ਮਾਲਵੇ ਦੀ ਧਰਤੀ ਤੇ ਅਨੇਕਾਂ ਵਾਰ ਆਪਣੇ ਪਵਿੱਤਰ ਚਰਨਾਂ ਦੀ ਛੋਹ ਦੇ ਦਿੱਤੀ। ਮਾਲਵੇ ਵਾਲੇ ਗੁਰਸਿੱਖਾਂ ਨੂੰ ਕਿੰਨਾ ਮਾਣ ਦਿੱਤਾ। ਮਾਲਵੇ ਦੀ ਧਰਤੀ ਤੇ ਉਸ ਲੈਣੇ ਦੇਣੇ ਨੂੰ ਪੂਰੇ ਕੀਤਾ ਜਿਸ ਦਾ ਲੈਣਾ ਦੇਣਾ ਪਿਛਲੀਆਂ ਪੈਸ਼ੀਨ ਗੋਈਆਂ ਦੇ ਆਧਾਰ ਤੇ ਟਿਕਿਆ ਹੋਇਆ ਸੀ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ, ਪੰਜ ਤੱਤ ਕਹਿਣ ਪ੍ਰਭ ਤੇਰੀ ਸਰਨ ਸਰਨਾਈ ਗਏ ਲਾਗ, ਲਗ ਮਾਤਰ ਜਗ ਖੇਤਰ ਡੇਰਾ ਟਾਈਆ। ਦੀਨ ਦੁਨੀ ਦੇ ਮਾਲਕ ਸਾਡਾ ਜਗਦਾ ਰਹੇ ਚਿਰਾਗ, ਚਰਾਗਾਹਾਂ ਤੇਰੀ ਹੋਵੇ ਰੁਸ਼ਨਾਈਆ। ਨਿਰਗੁਣ ਦਾਤੇ ਪੁਰਖ ਬਦਾਤੇ ਸਾਡੀ ਬੁਝਾ ਆਗ, ਅੰਮ੍ਰਿਤ ਮੇਘ ਇੱਕ ਬਰਸਾਈਆ। ਸਰਬ ਹਰ ਸੰਗਤ, ਪੰਜ ਤੱਤ ਕੀ ਪੁਕਾਰ ਕਰਦੇ ਨੇ? ਪੰਜ ਤੱਤ ਸੰਸਾਰ ਦੇ ਵਿੱਚ ਜਨਮ ਲੈਂਦੇ ਰਹੇ, ਪਰ ਪੰਜਾਂ ਤੱਤਾਂ ਦੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ। ਪੰਜਾਂ ਤੱਤਾਂ ਦੀ ਪੁਕਾਰ ਇੱਕ ਸੁਣਦਾ ਤੇ ਪੁਰਖ ਅਕਾਲ ਸੁਣਦਾ ਹੈ। ਪੰਜਾਂ ਤੱਤਾਂ ਨੂੰ ਜੇ ਲੇਖੇ ਲਾਉਂਦਾ ਤੇ ਅਕਾਲ ਪੁਰਖ ਉਸ ਆਵਾਜ਼ ਨੂੰ ਸੁਣਦੇ ਨੇ ਜੋ ਕਿ ਪੰਜ ਤੱਤ ਪੁਕਾਰਦੇ ਨੇ। ਨਿਰਗੁਣ ਦਾਤੇ ਪੁਰਖ ਬਦਾਤੇ ਸਾਡੀ ਬੁਝਾ ਆਗ, ਅੰਮ੍ਰਿਤ ਮੇਘ ਇੱਕ ਬਰਸਾਈਆ। ਨਿਜ ਨੇਤਰ ਲੋਚਨ ਨੈਣ ਖੋਲ ਦੇ ਜਾਗ, ਜਾਗਰਤ ਜੋਤ ਬਿਨ ਵਰਨ ਗੋਤ ਨਜ਼ਰੀ ਆਈਆ। ਹੰਸ ਰੂਪ ਬਣਾ ਦੇ ਕਾਗ, ਸੋਹੰਗ ਹੰਸਾ ਮਾਣਕ ਮੋਤੀ ਚੋਗ ਚੁਗਾਈਆ। ਪੰਜ ਤੱਤ ਕਹਿੰਦੇ ਕਿ ਹੇ ਪਰਮੇਸ਼ਵਰ, ਸਾਨੂੰ ਕਾਗ ਤੋਂ ਹੰਸ ਬਣਾ ਦੇ, ਸੋਹੰਗ ਹੰਸਾ ਮਾਣਕ ਮੋਤੀ ਦੀ ਚੋਗ ਸਾਨੂੰ ਚੁਗਾ। ਸੋਹੰਗ ਇੱਕ ਅਜਿਹਾ ਸ਼ਬਦ ਹੈ ਜਿਸ ਦੇ ਵਿੱਚ ਪਰਮੇਸ਼ਵਰ ਨੇ ਆਪਣੀ ਸਾਰੀ ਸਿਰਜਣਾ ਦਾ ਉਹ ਰੂਪ ਦੇ ਦਿੱਤਾ ਕਿ ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਧਾਰ ਨੂੰ ਮੁਖਾਤਬ ਕਰ ਦਿੱਤਾ। ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਧਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ, ਤੂੰ ਮੇਰਾ ਤੇ ਮੈਂ ਤੇਰਾ। ਦੁਰਮਤ ਮੈਲ ਧੋ ਕੇ ਦਾਗ, ਪਤਤ ਪੁਨੀਤ ਤੇਰੇ ਹੱਥ ਵਡਿਆਈਆ। ਅੰਤਰ ਅੰਤਸ਼ਕਰਨ ਉਪਜਾ ਦੇ ਵੈਰਾਗ, ਵੈਰੀ ਅੰਦਰੋਂ ਬਾਹਰ ਕਢਾਈਆ। ਤ੍ਰੈ ਗੁਣ ਮਾਇਆ ਨਾ ਡਸੇ ਨਾਗ, ਤ੍ਰੈ ਗੁਣ ਅਤੀਤੇ ਹੋਣਾ ਆਪ ਸੁਹਾਈਆ। ਹੇ ਪਰਮੇਸ਼ਰ, ਪੰਜ ਤੱਤ ਕਹਿ ਰਹੇ ਸਾਨੂੰ ਰਜੋ ਤਮੋ ਸਤੋ ਤੋਂ ਦੂਰ ਕਰ ਲੈਣਾ, ਸਾਨੂੰ ਤ੍ਰੈ ਗੁਣ ਮਾਇਆ ਦੇ ਵਿੱਚ ਨਾ ਆਉਣਾ ਪਵੇ। ਸੱਚ ਸੁਆਮੀ ਬਣਨਾ ਤੁਰਦਾ ਕੰਤ ਸੁਹਾਗ, ਕੰਤ ਕੰਤੂਲ ਤੇਰੀ ਸਰਨਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ ਦਰ ਠਾਢੇ ਮੰਗ ਮੰਗਾਈਆ। ਪੰਜ ਤੱਤ ਕਹਿਣ ਪ੍ਰਭ ਤੇਰੀ ਸਰਨ ਸਰਨਾਈ ਗਏ ਢੱਠ, ਜਗਤ ਮਾਣ ਨਾ ਕੋਇ ਵਡਿਆਈਆ, ਸਾਡਾ ਲੇਖਾ ਜਾਣ ਲੈ ਅੱਠ, ਅਪ ਤੇਜ ਵਾਏ ਪ੍ਰਿਥਮੀ ਆਕਾਸ਼, ਮਨ ਮਤ ਬੁੱਧ ਨਾਲ ਮਿਲਾਈਆ, ਇੱਕ ਦੁਆਰੇ ਹੋਇਆ ਇਕੱਠ, ਗ੍ਰਹਿ ਮੰਦਰ ਵੱਜੇ ਵਧਾਈਆ, ਪਿਛਲਾ ਪੰਧ ਮੁਕਾਇਆ ਨੱਠ, ਅੱਗੇ ਮਾਰਗ ਇੱਕ ਦਰੜਾਈਆ। ਮਨ ਮਨਸਾ ਉਲਟੀ ਗੇੜ ਦੇ ਲੱਠ, ਮਨੁਆ ਉੱਠ ਨਾ ਦਹਿ ਦਿਸ਼ਾ ਤਾਈਆ। ਸਰਬ ਹਰ ਸੰਗਤ, ਜੇਕਰ ਅਸੀਂ ਸੰਸਾਰ ਦੇ ਵਿੱਚ ਇੱਕ ਛਿਨ ਭਰ ਲਈ ਵਰਤੀਏ ਤੇ ਸਾਡਾ ਮਨ ਅਨੇਕਾਂ ਜਗ੍ਹਾ ਤੇ ਭੱਜਦਾ ਹੈ। ਮਨ ਮਨਸਾ ਉਲਟੀ ਗੇੜ ਦੇ ਲੱਠ, ਹੇ ਪਰਮੇਸ਼ਰ, ਪੰਜ ਤੱਤ ਪੁਕਾਰ ਕਰ ਰਹੇ ਨੇ ਕਿ ਸਾਡੇ ਮਨ ਦੀ ਮਨਸਾ ਦੀ ਉਲਟੀ ਲੱਠ ਗੇੜ। ਕਿਹੋ ਜਿਹੀ? ਮਨੁਆ ਉੱਠ ਨਾ ਦਹਿ ਦਿਸ਼ ਤਾਈਆ। ਫਿਰ ਜਿਹੜਾ ਸਾਡਾ ਮਨ ਆ, ਉਹ ਦਹਿ ਦਿਸ਼ਾ ਚਾਰੋਂ ਤਰਫ ਕਦੀ ਵੀ ਭੌਂਵੇਗਾ ਨਹੀਂ। ਜਦੋਂ ਸਤਿਗੁਰ ਕਿਰਪਾ ਮਨ ਜਾਏ ਟਿਕ, ਸਤਿਗੁਰ ਕਿਰਪਾ ਦੇ ਨਾਲ ਹੀ ਮਨ ਟਿਕਦਾ ਹੈ ਪ੍ਰਭੂ ਦੇ ਚਰਨਾਂ ਵਿੱਚ, ਕਿਉਂਕਿ ਮਨ ਦੀ ਅਵਸਥਾ ਕੀ ਹੈ? ਜੇਕਰ ਅਸੀਂ ਕਲਯੁਗ ਦੇ ਪ੍ਰਭਾਵ ਦੇ ਅਧੀਨ ਹਾਂ, ਸਾਡਾ ਮਨ ਅਨੇਕਾਂ ਵਾਰ ਇੱਧਰ ਉੱਧਰ ਜਾਵੇਗਾ। ਸਤਿਗੁਰ ਕਿਰਪਾ ਮਨ ਚਰਨ ਅਧੀਨ, ਜਦੋਂ ਸਤਿਗੁਰ ਕਿਰਪਾ ਹੋ ਜਾਵੇ, ਇਹ ਮਨ ਪ੍ਰਭੂ ਦੇ ਚਰਨਾਂ ਦਾ ਅਧੀਨ ਹੋ ਜਾਂਦਾ ਹੈ। ਸਰਬ ਹਰ ਸੰਗਤ ਜੀ, ਇਸੇ ਤਰ੍ਹਾਂ ਪੰਜ ਤੱਤ ਕਹਿ ਰਹੇ ਨੇ ਕਿ ਹੇ ਪਰਮਾਤਮਾ, ਜਿਹੜਾ ਸਾਡਾ ਮਨ ਹੈ, ਇਸ ਦੀ ਉਲਟੀ ਲੱਠ ਗੇੜ ਦੇ। ਇਹ ਇੱਧਰ ਉੱਧਰ ਨਾ ਭਟਕੇ, ਕੂੜੀ ਕਿਰਿਆ ਕਰ ਦੇ ਪੱਠ, ਖੇੜਾ ਕਾਇਆ ਗੜ੍ਹ ਸੁਹਾਈਆ, ਝਗੜਾ ਮੁਕਾ ਦੇ ਮੰਦਰ ਮਸਜਿਦ ਸ਼ਿਵ ਦਵਾਲੇ ਮਠ, ਕਾਇਆ ਕਾਬਾ ਇੱਕ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ ਦੇਵਨਹਾਰ ਤੇਰੀ ਸਰਨਾਈਆ। ਪੰਜ ਤੱਤ ਕਹਿਣ ਪ੍ਰਭ ਅਸੀਂ ਤੇਰੇ ਭਗਤ ਸੁਹੇਲੇ, ਜੁਗ ਜੁਗ ਸੇਵ ਕਮਾਈਆ। ਪੁਰਖ ਅਕਾਲੇ ਦੀਨ ਦਿਆਲੇ, ਮੇਲੇ ਮੇਲੇ ਮਿਲਣੀ ਹਾਰ ਜਗਦੀਸ਼ ਕਰਾਈਆ। ਆਪਣੇ ਦਸਣੇ ਖੇਲ ਨਵੇਲੇ, ਨਿਜ ਘਰ ਪਰਦਾ ਦੇਣਾ ਚੁਕਾਈਆ। ਕਿਰਪਾ ਕਰਨੀ ਸੱਜਣ ਸੁਹੇਲੇ, ਦਰ ਠਾਢੇ ਮੰਗ ਮੰਗਾਈਆ। ਪੰਜ ਤੱਤ ਕਹਿ ਰਹੇ ਕਿ ਹੇ ਪਰਮੇਸ਼ਵਰ, ਤੂੰ ਸਾਡੇ ਨਾਲ ਮਿਲਣੀ ਕਰ ਲਈ ਹੈ, ਤੂੰ ਸਾਡੇ ਤੇ ਪਰਮੇਸ਼ਵਰ ਕਿਰਪਾ ਕਰ ਲਈ ਹੈ। ਪਰਮੇਸ਼ਵਰ ਦੀ ਕਿਰਪਾ ਕੀ ਹੈ? ਪਰਮੇਸ਼ਵਰ ਦੀ ਕਿਰਪਾ ਨੂੰ ਕਿੱਦਾਂ ਮਹਿਸੂਸ ਕੀਤਾ ਜਾ ਸਕਦਾ? ਪਰਮੇਸ਼ਵਰ ਦੀ ਕਿਰਪਾ ਨੂੰ ਪਾਇਆ ਕਿੱਦਾਂ ਜਾ ਸਕਦਾ? ਸਰਬ ਹਰ ਸੰਗਤ, ਅੱਜ ਜਿੰਨੀ ਸਰਬ ਹਰ ਸੰਗਤ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਇਕੱਤਰ ਹੋਈ ਹੈ, ਇਹੀ ਪਰਮੇਸ਼ਵਰ ਦੀ ਕਿਰਪਾ ਹੈ। ਪਰਮੇਸ਼ਵਰ ਦੀ ਕਿਰਪਾ ਤੋਂ ਬਿਨਾਂ ਸਤ ਸੰਗ ਦੇ ਵਿੱਚ ਕਦੀ ਬੈਠਿਆ ਜਾ ਸਕਦਾ ਹੀ ਨਹੀਂ। ਇੱਕ ਪ੍ਰਭੂ ਕਿਰਪਾ ਹੋਵੇ ਤੇ ਇਹ ਸਮਾਂ ਸੁਹੰਜਣਾ ਮਿਲਦਾ ਹੈ, ਜਦੋਂ ਕਿ ਪ੍ਰਭੂ ਦੀ ਵਡਿਆਈ ਦੇ ਵਿੱਚ ਗੁਰਸਿੱਖ ਆਪਣੇ ਆਪ ਨੂੰ ਇੱਕ ਐਸੇ ਰੂਪ ਦੇ ਇਕੱਤਰਤਾ ਦੇ ਰੂਪ ਵਿੱਚ ਰੱਖਦੇ ਹਨ। ਗੁਰਸਿੱਖ ਦੇ ਵਿੱਚ ਇੱਕ ਅਜਿਹਾ ਰੂਪ ਹੁੰਦਾ ਹੈ, ਜਦੋਂ ਪਰਮਾਤਮਾ ਦੀ ਕਿਰਪਾ, ਬਖਸ਼ਿਸ਼ ਜਾਂ ਰਹਿਮਤ ਹੋ ਜਾਵੇ, ਉਸ ਦਾ ਉਹ ਪਰਦਾ ਉੱਠ ਜਾਂਦਾ ਹੈ ਤੇ ਪਰਮੇਸ਼ਵਰ ਆਪਣਾ ਦਰਸ਼ਨ ਦੀਦਾਰ ਦਿਵ ਨੇਤਰ ਨਿਜ ਨੇਤਰ ਤ੍ਰੈ ਕੁਟੀ ਦੇ ਵਿੱਚ ਕਰੋ। ਉਹ ਦਰਸ਼ਨ ਦੀਦਾਰ ਜਦੋਂ ਵੀ ਗੁਰਸਿੱਖ ਚਾਹੇ ਆਪਣੇ ਪੰਜ ਕਕਾਰੇ ਬੋਲ ਕੇ ਤੇ ਪਰਮੇਸ਼ਵਰ ਦਾ ਦਰਸ਼ਨ, ਦੁਰਲੱਭ ਦਰਸ਼ਨ ਕਰ ਸਕਦਾ ਹੈ। ਪਰਮੇਸ਼ਵਰ ਨੇ ਕੋਈ ਪਰਦਾ ਓਹਲਾ ਨਹੀਂ ਰੱਖਿਆ। ਹਰ ਬਾਣੀ ਨੂੰ ਅਸੀਂ ਪੜ੍ਹਦੇ ਹਾਂ, ਹਰ ਬਾਣੀ ਸੁਣਦੇ ਹਾਂ, ਹਰ ਬਾਣੀ ਦੀ ਇੱਕ ਲਾਈਨ ਉੱਪਰ ਚੱਲਣਾ ਵੀ ਗੁਰਸਿੱਖ ਲਈ ਕਠਿਨ ਹੋ ਜਾਂਦਾ ਹੈ। ਕਿਉਂ ਚੱਲਣਾ ਕਠਿਨ ਹੋ ਜਾਂਦਾ ਹੈ? ਕਿ ਹੇ ਪਰਮਾਤਮਾ, ਤੇਰੇ ਮਾਰਗ ਤੇ ਚੱਲਿਆ ਨਹੀਂ ਜਾ ਸਕਦਾ। ਕੋਈ ਵੀ ਗੁਰਸਿੱਖ ਆਪਣੇ ਪਰਮੇਸ਼ਵਰ ਦੇ ਦੱਸੇ ਹੋਏ ਮਾਰਗ ਤੇ ਸੰਪੂਰਨ ਧਾਰਾ ਵਿੱਚ ਨਹੀਂ ਚੱਲ ਸਕਦਾ। ਜਿੰਨਾ ਚਿਰ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪਰਮੇਸ਼ਵਰ ਦੇ ਨਾਮ ਦਾ, ਪਰਮੇਸ਼ਵਰ ਦੇ ਪਿਆਰ ਦਾ, ਪਰਮੇਸ਼ਵਰ ਦੀ ਹਰ ਬਾਣੀ ਦਾ ਅਣਿਆਲਾ ਤੀਰ ਨਹੀਂ ਲੱਗ ਜਾਂਦਾ, ਓਨਾ ਚਿਰ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਸੱਚ ਦੀ ਪ੍ਰਕਿਰਿਆ ਸ਼ੁਰੂ ਨਹੀਂ ਹੁੰਦੀ। ਬਿਨ ਤੀਰੋਂ ਗੁਰਮੁਖ ਹਿਰਦਾ ਵਿਧਾ, ਅਣਿਆਲਾ ਤੀਰ ਚਲਾਈਆ। ਪਰਮੇਸ਼ਵਰ ਦੇ ਪਿਆਰ ਦਾ ਅਨੋਖਾ ਤੀਰ, ਪਰਮੇਸ਼ਵਰ ਦੇ ਪਿਆਰ ਦੀ ਉਹ ਅਗੰਮਤਾ ਦੀ ਧਾਰਾ, ਜਦੋਂ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪ੍ਰਭੂ ਦੀ ਯਾਦ ਰਹਿੰਦੀ ਹੈ, ਜਦੋਂ ਗੁਰਸਿੱਖ ਦੇ ਹਿਰਦੇ ਵਿੱਚ ਆਪਣੇ ਸਤਿਗੁਰ ਦਾ ਪਿਆਰ ਇੱਕ ਅਜਿਹੇ ਰੂਪ ਵਿੱਚ ਹੁੰਦਾ ਹੈ ਜਿਸ ਨੂੰ ਸੰਸਾਰੀ ਅੱਖਰਾਂ ਵਿੱਚ ਬਿਆਨ ਕਰਨਾ ਕਠਿਨ ਹੁੰਦਾ ਹੈ, ਉਸ ਵੇਲੇ ਉਹ ਭਗਤ ਆਤਮਾ, ਉਸ ਵੇਲੇ ਉਹ ਗੁਰਸਿੱਖ ਆਤਮਾ ਆਪਣੇ ਪਰਮਾਤਮਾ ਦੇ ਉਸ ਰੰਗ ਵਿੱਚ ਰੰਗੀ ਜਾਂਦੀ ਹੈ, ਜਿਸ ਰੰਗ ਨੂੰ ਸੰਸਾਰ ਦੇ ਵਿੱਚ ਇੱਕ ਮਜੀਠੀ ਰੰਗ ਦੇ ਦਿੱਤਾ ਹੈ। ਇਹ ਪ੍ਰਭੂ ਦਾ ਰੰਗ ਹੁੰਦਾ ਹੈ। ਇਸ ਰੰਗਤ ਵਿੱਚ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਇੱਕ ਅਜਿਹਾ ਰੰਗ ਚੜ੍ਹਦਾ ਹੈ, ਸਰਬ ਹਰ ਸੰਗਤ ਜੀ, ਉਹ ਸੰਸਾਰ ਦੇ ਵਿੱਚ ਇੱਕ ਅਜਿਹੇ ਰੂਪ ਦੇ ਵਿੱਚ ਹੁੰਦਾ ਹੈ ਕਿ ਹੇ ਅਕਾਲ ਪੁਰਖ, ਜੋ ਸੰਸਾਰ ਦੇ ਵਿੱਚ ਤੂੰ ਮੈਨੂੰ ਪੰਜਾਂ ਤੱਤਾਂ ਦੇ ਵਿੱਚ ਮਾਨਸ ਜਨਮ ਦਾ ਮਾਣ ਦਿੱਤਾ ਹੈ, ਮੇਰੇ ਤੇ ਇੰਨੀ ਕਿਰਪਾ ਕਰਨੀ ਕਿ ਮੈਂ ਤੇਰੇ ਚਰਨਾਂ ਦਾ ਦਾਸ ਹੋ ਕੇ ਰਵਾਂ। ਗੁਰਸਿੱਖ ਦੀ ਇੱਕ ਆਵਾਜ਼ ਹੁੰਦੀ ਹੈ ਸਤਿਗੁਰ ਦੇ ਚਰਨਾਂ ਦਾ ਦਾਸ ਬਣ ਕੇ ਰਹਿਣ ਦੀ, ਸਤਿਗੁਰ ਦੀ ਵਡਿਆਈ ਕਰਨ ਦੀ, ਸਤਿਗੁਰ ਦੀ ਉਸ ਰੂਪ ਦੇ ਵਿੱਚ ਇੱਕ ਸੱਚੀ ਨਮਸਕਾਰ ਕਰਨ ਦੀ, ਕਿਉਂਕਿ ਪਰਮੇਸ਼ਵਰ ਦੇ ਚਰਨਾਂ ਵਿੱਚ ਨਮਸਕਾਰ ਇੱਕ ਅਜਿਹੇ ਰੂਪ ਵਿੱਚ ਹੁੰਦੀ ਹੈ ਜਿੱਥੇ ਗੁਰਸਿੱਖ ਦੀ ਅੰਤਰ ਆਤਮਾ ਉਸ ਦੇ ਅੰਤਰ ਆਤਮਾ ਦੇ ਵਿਸ਼ਵਾਸ ਨੂੰ ਇੱਕ ਅਜਿਹੇ ਬੰਧਨ ਦੇ ਵਿੱਚ ਬੰਨ੍ਹ ਲੈਂਦੀ ਹੈ, ਕਿਉਂਕਿ ਸਰਬ ਹਰ ਸੰਗਤ ਜੀ, ਜੋ ਸਰਬ ਹਰ ਸੰਗਤ ਪਰਮੇਸ਼ਵਰ ਨੇ ਇਕੱਤਰ ਕੀਤੀ, ਉਸ ਨੂੰ ਹਰ ਸੰਗਤ ਦਾ ਨਾਮ ਦਿੱਤਾ। ਹਰ ਸੰਗਤ ਦੀ ਵਾਗਡੋਰ ਪਰਮੇਸ਼ਵਰ ਨੇ ਆਪਣੇ ਹੱਥ ਵਿੱਚ ਰੱਖ ਲਈ ਕਿ ਤੁਹਾਡੀ ਵਾਗਡੋਰ ਮੇਰੇ ਹੱਥ ਵਿੱਚ ਹੈ। ਜਦੋਂ ਪਰਮੇਸ਼ਵਰ ਵਾਰਸ ਬਣ ਜੇ ਤੇ ਫਿਰ ਸੰਸਾਰ ਵਿੱਚ ਹੋਰ ਕਿਸੇ ਚੀਜ਼ ਦੀ ਜ਼ਰੂਰਤ ਰਹਿ ਜਾਂਦੀ ਹੀ ਨਹੀਂ। ਇਸੇ ਕਰਕੇ ਸਰਬ ਹਰ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਰਮਾਤਮਾ ਨੂੰ ਇੱਕ ਛਿਣ, ਇੱਕ ਪਲ, ਇੱਕ ਘੜੀ ਦੇ ਵਿੱਚ ਯਾਦ ਕਰ ਲਓ, ਪਰ ਸੱਚ ਦੀ ਆਵਾਜ਼ ਦੇ ਵਿੱਚ ਯਾਦ ਕਰੋ। ਪਰਮੇਸ਼ਵਰ ਨੂੰ ਇਹ ਨਹੀਂ ਚਾਹੀਦਾ ਕਿ ਤੁਹਾਡੇ ਅੰਦਰ ਕਪਟ ਛਲ ਹੋਵੇ, ਬਾਹਰੋਂ ਅਸੀਂ ਚਿੱਟੇ ਬਸਤਰ ਪਹਿਨ ਲਈਏ, ਸਾਡੇ ਅੰਦਰ ਸੱਚ ਤੇ ਸੱਚ ਨਾ ਹੋਵੇ। ਚਿੱਟੇ ਹੰਸ ਨਾ ਬਣਿਓ ਕਾਗ, ਬਗਲਿਆਂ ਵਾਲਾ ਰੂਪ ਬਦਲਾਈਆ, ਤੁਹਾਡੇ ਪਿੱਛੇ ਸ਼੍ਰੀ ਭਗਵਾਨ ਨੂੰ ਨਾ ਲੱਗੇ ਦਾਗ, ਭਾਗਾਂ ਦਾ ਹਿੱਸਾ ਤੁਹਾਡੀ ਝੋਲੀ ਪਾਈਆ। ਬੇਸ਼ੱਕ ਤੁਸੀਂ ਜਗਤ ਵੱਲੋਂ ਕੰਗਲੇ ਗਰੀਬ ਕੱਖ ਦੇ, ਅੱਗੇ ਤੁਹਾਨੂੰ ਲਾਲਾਂ ਨਾਲੋਂ ਚੰਗੀ ਦਿੱਤੀ ਵਡਿਆਈ ਆ। ਇਹੀ ਪਰਮੇਸ਼ਵਰ ਦੀ ਉਸਤਤ ਹੈ, ਇਹੀ ਪਰਮੇਸ਼ਵਰ ਦੀ ਸਿਫਤ ਹੈ ਕਿ ਪਰਮੇਸ਼ਵਰ ਕਿਸੇ ਦੇ ਗੁਣ ਔਗਣ ਨਹੀਂ ਵਿਚਾਰਦਾ, ਪਰਮੇਸ਼ਵਰ ਤੇ ਤਾਰਨਹਾਰਾ ਹੈ। ਤੇ ਪਰਮੇਸ਼ਵਰ ਨੇ ਜੇ ਲੱਖ 84 ਜੂਨੀ ਵਿੱਚੋਂ ਸਾਨੂੰ ਮਾਨਸ ਜਨਮ ਦੇ ਹੀ ਦਿੱਤਾ, ਤੇ ਇਸ ਮਾਨਸ ਜਨਮ ਦੀ ਵੱਖਰੀ ਪਹਿਚਾਣ ਹੋ ਗਈ ਕਿ ਇਸ ਮਾਨਸ ਜਨਮ ਵਿੱਚ ਪਰਮੇਸ਼ਵਰ ਨੇ ਆਪਣੀ ਪਹਿਚਾਣ ਦੇ ਦਿੱਤੀ, ਕਿਉਂਕਿ ਮਾਨਸ ਜਨਮ ਤੋਂ ਬਿਨਾਂ ਪਰਮਾਤਮਾ ਦੇ ਚਰਨਾਂ ਵਿੱਚ ਨਮਸਕਾਰ ਨਹੀਂ ਕੀਤੀ ਜਾ ਸਕਦੀ। ਪਰਮੇਸ਼ਵਰ ਨੇ ਜਾਤਾਂ ਪਾਤਾਂ ਦਾ ਖੰਡਨ ਕਰਤਾ, ਅਮੀਰੀ ਗਰੀਬੀ ਦਾ ਖੰਡਨ ਕਰਤਾ ਕਿ ਵੇਖਿਓ ਮੇਰੇ ਗੁਰਮੁਖੋ, ਕਦੀ ਕਿਸੇ ਸ਼ਰ੍ਹਾ ਦੇ ਬੰਧਨ ਵਿੱਚ ਨਾ ਆ ਜਾਇਓ। ਤੁਸੀਂ ਕਿਸੇ ਸ਼ਰ੍ਹਾ ਵਿੱਚ ਨਹੀਂ, ਤੁਸੀਂ ਪਰਮਾਤਮਾ। ਸਤਿਗੁਰ ਪੂਰਾ ਪਾਇਆ ਸਗਲੀ ਮਿਟੀ ਪਿਆਸ, ਸਤਿਗੁਰ ਪੂਰਾ ਪਾਇਆ ਸਗਲੀ ਪਿਆਸ ਮਿਟ ਗਈ, ਤੁਹਾਡੀ ਅੰਤਰ ਆਤਮਾ ਦੀ ਤ੍ਰਿਖਾ ਬੁਝ ਗਈ, ਤੁਹਾਨੂੰ ਤ੍ਰੈ ਗੁਣ ਤੋਂ ਅਤੀਤ ਕਰ ਲਿਆ, ਤੁਹਾਨੂੰ ਮਾਤ ਲੋਕ ਵਿੱਚ ਆਪਣੇ ਨਾਮ ਦੀ ਵਡਿਆਈ ਦੇ ਕੇ, ਤੁਹਾਨੂੰ ਆਪਣੇ ਸ਼ਬਦ ਡੋਰੀ ਦੇ ਵਿੱਚ ਬੰਨ੍ਹ ਕੇ ਇੱਕ ਅਜਿਹੇ ਰੂਪ ਦੇ ਵਿੱਚ ਮਾਤ ਲੋਕ ਦੇ ਵਿੱਚ ਤੁਹਾਡਾ ਮੈਂ ਸੰਗਠਨ ਕੀਤਾ ਕਿ ਤੁਹਾਡੀ ਨਿਵੇਕਲੀ ਪਹਿਚਾਣ ਬਣਾ ਦਿੱਤੀ। ਗੁਰਸਿੱਖ ਗੁਰਮੁਖ ਇੱਕ ਅਜਿਹੇ ਰੂਪ ਵਿੱਚ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਰੂਪ ਵਿੱਚ 24 ਗ੍ਰੰਥਾਂ ਦੀ ਰਚਨਾ ਕੀਤੀ, ਜਿਨ੍ਹਾਂ ਵਿੱਚ ਪੰਜਾਂ ਤੱਤਾਂ ਦੀ ਪੁਕਾਰ ਸੁਣੀ, ਜਿਨ੍ਹਾਂ ਵਿੱਚ ਸਭ ਦੇ ਲੈਣੇ ਦੇਣੇ ਸੰਪੂਰਨ ਕੀਤੇ। ਉਸ ਵਕਤ ਧਰਤੀ ਵੀ ਬੋਲ ਉੱਠੀ ਕਿ ਹੇ ਮੇਰੇ ਪੁਰਖ ਅਕਾਲ, ਅੱਜ ਮੇਰੇ ਧੰਨ ਭਾਗ ਨੇ ਕਿ ਮੈਂ ਤੇਰੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਉਸ ਵੇਲੇ ਮਤਸ ਕਸ਼ਯਪ ਜਲ ਦੀ ਧਾਰਾ ਦੇ ਅਵਤਰੀ ਰੂਪ ਦੇ ਵਿੱਚ ਆਏ ਹੋਏ ਨੇ। ਇੱਕ ਗੱਲ ਕਹਿਤੀ ਕਿ ਹੇ ਪੁਰਖ ਅਕਾਲੇ ਦੀਨ ਦਿਆਲੇ, ਤੂੰ ਸਾਡੀ ਆ ਕੇ ਸਾਰ ਲਈਆ, ਅੱਜ ਸਾਡੇ ਵੀ ਧੰਨ ਭਾਗ ਨੇ। ਸਰਬ ਹਰ ਸੰਗਤ ਜੀ, ਕਦੀ ਧਰਤੀ ਮਿੱਟੀ ਖਾਕ ਬੋਲੀ ਹੀ ਨਹੀਂ ਸੀ, ਪਰਮੇਸ਼ਵਰ ਦੀ ਆਮਦ ਤੇ ਧਰਤੀ ਵੀ ਬੋਲ ਉੱਠੀ। ਜਨ ਭਗਤੋ ਪ੍ਰਭੂ ਦਾ ਮੰਗੋ ਇੱਕੋ ਦਰਸ, ਇਹ ਧਰਤੀ ਵੀ ਬੋਲ ਉੱਠੀ। ਪਰਮਾਤਮਾ ਦੀ ਅਗੰਮ ਅਥਾਹ ਗਾਥਾ ਨੂੰ ਕਦੀ ਕੁਛ ਅਲਫਾਜ਼ਾਂ ਦੇ ਵਿੱਚ ਦੱਸਿਆ ਨਹੀਂ ਜਾ ਸਕਦਾ। ਉਸ ਦੀ ਰਹਿਮਤ ਨੂੰ, ਬਖਸ਼ਿਸ਼ ਨੂੰ ਮਹਿਸੂਸ ਕਰਦੇ ਹਾਂ। ਉਸ ਪਰਮਾਤਮਾ ਨੇ ਸਾਡੇ ਤੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਕੋਝਿਆਂ ਕਮਲਿਆਂ ਗਰੀਬ ਨਿਮਾਣਿਆਂ ਦੀ ਆ ਕੇ ਮਾਤ ਲੋਕ ਦੇ ਵਿੱਚ ਸਾਰ ਲਈ ਤੇ ਆਪਣੇ ਭਗਤਾਂ ਦਾ ਦਰਜਾ ਦੇ ਦਿੱਤਾ। ਬਿਨਾਂ ਭਗਵਾਨ ਤੋਂ ਕਦੀ ਭਗਤ ਬਣਦਾ ਹੀ ਨਹੀਂ। ਭਗਤ ਭਗਵਾਨ ਦਾ ਉਹ ਰੂਪ ਮਾਤ ਲੋਕ ਵਿੱਚ ਇੱਕ ਅਜਿਹੇ ਰੂਪ ਵਿੱਚ ਰੱਖਿਆ ਕਿ ਐ ਮੇਰੇ ਗੁਰਸਿੱਖੋ, ਤੁਹਾਡੇ ਮੈਂ ਲੈਣੇ ਦੇਣੇ ਪੂਰੇ ਕਰ ਦਿੱਤੇ ਨੇ, ਤੁਸੀਂ ਮੇਰੇ ਤੇ ਮੈਂ ਤੁਹਾਡਾ ਹਾਂ। ਇੱਕ ਗੱਲ ਤੁਸੀਂ ਯਾਦ ਰੱਖਣੀ, ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਮੇਰਾ ਜੈਕਾਰ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜੈ। ਇਹ ਪਰਮੇਸ਼ਵਰ ਦਾ ਹੁਕਮ ਹੈ ਕਿ ਗੁਰਸਿੱਖ ਸਦਾ ਹੀ ਇੱਕ ਅਜਿਹੇ ਰੂਪ ਵਿੱਚ ਹੁੰਦਾ ਹੈ, ਕਿਉਂਕਿ ਪਰਮਾਤਮਾ ਦੇ ਬਾਰੇ ਅੱਜ ਕੋਈ ਵੀ ਗੁਰਸਿੱਖ ਇਹ ਨਹੀਂ ਕਹਿ ਸਕਦਾ ਕਿ ਮੈਂ ਆਪਣੇ ਆਪ ਆਪਣੇ ਸਤਿਗੁਰ ਨੂੰ ਲੱਭਾ। ਮੈਂ ਤੁਹਾਡੇ ਗ੍ਰਹਿ ਗ੍ਰਹਿ ਫਿਰਾਂ ਲੱਭਦਾ, ਤੁਹਾਨੂੰ ਸੱਦਾ ਨਾਮ ਵਾਲਾ ਦਿੱਤਾ, ਸੱਦਾ ਨਾਮ ਵਾਲਾ ਦੇ ਕੇ ਤੁਹਾਨੂੰ ਗ੍ਰਹਿ ਗ੍ਰਹਿ ਜਾ ਕੇ ਲੱਭਿਆ ਅਤੇ ਤੁਹਾਡੀ ਮੈਂ ਇਕੱਤਰਤਾ ਕਰ ਦਿੱਤੀ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਨੀ ਹੀ ਜੀਵਨ ਦੀ ਸਭ ਤੋਂ ਵੱਡੀ ਜਾਂਚ ਹੈ। ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਆਪਾ ਅਰਪਣ ਕਰਨਾ ਇਹੀ ਸਭ ਤੋਂ ਵੱਡੀ ਗੁਰਸਿੱਖ ਦੀ ਖਾਹਿਸ਼ ਹੁੰਦੀ ਹੈ। ਇਸ ਦੇ ਨਾਲ ਮੈਂ ਹਜ਼ੂਰ ਸ਼ਹਿਨਸ਼ਾਹੀ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ। ਜਨਮ ਲਿਆ ਤੋ ਦਰਸ ਕੀਆ, ਲੈ ਕੇ ਜਾਇਓ ਸ਼ਾਬਾਸ਼, ਵੇਲਾ ਗਿਆ ਹੱਥ ਨਾ ਆਈਆ। ਇਸ ਦੇ ਨਾਲ ਹੀ ਖਿਮਾ ਚਾਹੁੰਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।